ਹਾਂਜੀ, ਕੀ ਹਾਲ ਆ ਵੀ ਮਿੱਤਰੋ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ ਤੇ ਮੈਂ ਤੁਹਾਡਾ ਆਪਣਾ ਗੁਰਪ੍ਰੀਤ ਕੁੱਕੂ। ਤੇ ਅੱਜ ਚੱਲੇ ਹਾਂ ਅਸੀਂ ਹਰਿਆਣਾ, ਹਰਿਆਣੇ ਦੇ ਵਿੱਚ ਚੱਲੇ ਹਾਂ ਤੇ ਉਥੋਂ ਦਾ ਦੇਖਾਂਗੇ ਮਾਹੌਲ ਤੇ ਦੇਖਾਂਗੇ ਅੱਗੇ ਕੀ ਬਣਦਾ ਹਨਾ। ਤੇ ਤੁਰਦੇ ਆ। ਵੈਸੇ ਯਾਰ ਗੱਡੀ ਦਾ ਟਾਈਮ ਹੋਣ ਵਾਲਾ ਹੀ ਆ, ਸਾਢੇ ਦਸ ਵਜੇ ਗੱਡੀ ਤੁਰਨੀ ਆ, ਲੇਟ ਆ ਪਰ ਚੱਲੇ ਆ ਹਨਾ। ਤੇ ਕਰਾਂਗੇ ਅੱਗੇ ਆਪਾਂ ਗੱਲਬਾਤ ਤੇ ਦਿਖਾਵਾਂਗੇ ਤੁਹਾਨੂੰ ਉੱਥੋਂ ਦਾ ਸਿਸਟਮ ਹਨਾ, ਤੇ ਕਿਵੇਂ ਲੋਕ ਰਹਿੰਦੇ ਆ, ਕੀ ਉੱਥੋਂ ਦਾ ਸਿਸਟਮ ਹੈ, ਜੋ ਵੀ ਉੱਥੇ ਹੋਇਆ ਹਨਾ, ਕਰਾਂਗੇ ਤੁਹਾਡੇ ਨਾਲ ਸਾਂਝਾ। ਤੇ ਜਾਂਦੇ ਆਪਾਂ ਹਰਿਆਣੇ ਦੇ ਵਿੱਚ, ਠੀਕ ਹੈ ਜੀ। ਤੇ ਕਰਦੇ ਤੁਹਾਡੇ ਨਾਲ ਸਾਰੀ ਦਿਹਾੜੀ ਗੱਲਾਂ ਬਾਤਾਂ ਤੇ ਟੂਰ ਦੇ ਵਿੱਚ ਵੀ ਤੁਹਾਨੂੰ ਦਿਖਾਵਾਂਗੇ ਵੀ ਰਸਤੇ ਦੇ ਵਿੱਚ ਕਿੱਥੇ ਖੜਦੇ ਆ, ਕੀ ਕਰਦੇ ਆ, ਕੀ ਨਹੀਂ ਕਰਦੇਗੇ। ਅੱਜ ਕਰਾਂਗੇ ਤੁਹਾਡੇ ਨਾਲ ਸਾਰਾ ਕੁਝ ਸਾਂਝਾ, ਠੀਕ ਆ ਜੀ। ਤੇ ਚੱਲਦੇ ਆ ਆਪਾਂ।
ਹੁਣ ਅਸੀਂ ਆ ਗਏ ਹਾਂ ਜੀ ਕੋਟਕਪੂਰਾ ਬੱਸ ਸਟੈਂਡ ਦੇ ਵਿੱਚ ਤੇ ਅਸੀਂ ਨਾ ਭੈਣ ਕੋਲੇ ਚੱਲੇ ਹਾਂ, ਪਿੰਡ ਕੁਰੰਗਾਲੀ ਹਰਿਆਣੇ ਦੇ ਵਿੱਚ, ਠੀਕ ਹੈ ਜੀ। ਤੇ ਬੱਸ ਸਟੈਂਡ 'ਚ ਆ ਗਏ ਹਾਂ। ਇੱਥੇ ਮੋਟਰਸਾਈਕਲ ਲਾ ਤਾ ਆਪਾਂ ਬੱਸ ਸਟੈਂਡ ਦੇ ਵਿੱਚ ਤੇ ਉਸ ਤੋਂ ਬਾਅਦ ਜਾਵਾਂਗੇ ਸਟੇਸ਼ਨ 'ਤੇ, ਠੀਕ ਹੈ ਜੀ।
ਹਾਂਜੀ, ਆਪਾਂ ਆ ਗਏ ਹਾਂ ਜੀ ਕੋਟਕਪੂਰਾ ਸਟੇਸ਼ਨ ਤੇ, ਠੀਕ ਹੈ ਜੀ। ਟਿਕਟਾਂ ਲੈਂਦੇ ਹਾਂ ਤੇ ਚੜਾਂਗੇ ਕਾਲਿਆਂ ਵਾਲੀ ਮੰਡੀ, ਕਾਲਿਆਂ ਵਾਲੀ ਮੰਡੀ ਨੂੰ ਚੱਲਾਂਗੇ, ਠੀਕ ਹੈ ਜੀ। ਤੇ ਚਲੋ ਅੱਗੇ ਚੱਲਦੇ ਹਾਂ ਹਨਾ ਤੇ ਦੇਖਦੇ ਹਾਂ ਅਗਲਾ ਮਾਹੌਲ। ਓਕੇ, ਠੀਕ ਹੈ ਜੀ। ਵਿਹਲੀ ਆ, ਵਿਹਲੀ ਆ। ਵੇਖਾ ਕਿਹੜਾ ਡੱਬਾ ਮਾੜਾ ਮੋਟਾ ਖਾਲੀ ਆ। ਇੱਧਰ ਇੱਧਰ ਆਇਆ, ਇੱਧਰ ਮੈਂ ਤਾਂ ਨਾ ਕੈਸੇ ਜੀ।
ਫੇਰ ਫੇਰ ਕੀ ਹੋ ਗਿਆ? ਹੈਂ? ਫੋਟੋ ਚੱਲ ਪਈ ਆ, ਫੋਟੋ ਚੱਲ ਪਈ ਸੀ।
ਹਾਂਜੀ, ਟ੍ਰੇਨ ਖੜੀ ਆ ਜੀ ਬਠਿੰਡਾ, ਤੇ ਇੱਥੇ ਅੱਧਾ ਘੰਟਾ ਹੋ ਗਿਆ ਸਾਨੂੰ ਖੜਿਆਂ ਨੂੰ, ਤੇ ਹੁਣ ਤੁਰੂਗੀ ਮੇਰੇ ਹਿਸਾਬ ਨਾਲ ਪੰਜਾਂ ਸੱਤਾਂ ਮਿੰਟਾਂ 'ਚ ਤੁਰ ਪਊਗੀ।
Is arriving on platform number one.
ਠੀਕ ਆ ਜੀ, ਤੇ ਫਿਰ ਚੱਲਦੇ ਹਾਂ ਅੱਗੇ, ਹੈ ਨਾ, ਚੱਲਦੇ ਹਾਂ ਅੱਗੇ, ਉਸ ਤੋਂ ਬਾਅਦ ਫਿਰ ਦੇਖਾਂਗੇ ਅੱਗੇ ਕੀ ਬਣਦਾ, ਹਨਾ।
Thank you. Bathinda station पर आपका स्वागत है। यात्रीगण कृपया ध्यान दें। एक तीन चार आठ
ਤੇ ਅਸੀਂ ਤਾਂ ਜਾਣਾ ਕਾਲਿਆਂ ਵਾਲੀ, ਕਾਲਿਆਂ ਵਾਲੀ ਰੁਕਾਂਗੇ ਜਾ ਕੇ। ਠੀਕ ਆ ਜੀ। ਤੇ ਹੁਣ ਤਾਂ ਬਠਿੰਡੇ ਖੜੇ ਆ, ਬਠਿੰਡਾ ਬਠਿੰਡੇ ਵਾਹਵਾ ਟਾਈਮ ਗੱਡੀ ਖੜਦੀ ਹੈ ਯਾਰ, ਹਨਾ, ਪਰ ਚਲੋ ਕੋਈ ਨਹੀਂ, ਠੀਕ ਹੈ।
प्लेटफॉर्म नंबर एक पर आ रही है। धन्यवाद।
ਹਾਂਜੀ, ਅਸੀਂ ਆ ਗਏ ਜੀ ਕਾਲਿਆਂ ਵਾਲੀ ਮੰਡੀ। ਕਾਲਿਆਂ ਵਾਲੀ ਟ੍ਰੇਨ ਰੁਕ ਗਈ ਤੇ ਅਸੀਂ ਉਤਰ ਗਏ ਹਾਂ ਹੁਣ। ਠੀਕ ਹੈ ਜੀ, ਅੱਗੇ ਜਾਵਾਂਗੇ ਕੁਰੰਗਾਂ ਵਾਲੀ ਪਿੰਡ, ਬੱਸ ਤੇ ਜਾਵਾਂਗੇ ਅੱਗੇ, ਬੱਸ ਸਟੇਸ਼ਨ ਤੇ ਚੱਲੇ ਆ। ਠੀਕ ਹੈ ਜੀ। ਹਾਂਜੀ, ਇਹ ਆ ਗਿਆ ਜੀ ਕਾਲਿਆਂ ਵਾਲੀ ਮੰਡੀ ਦਾ ਸਟੇਸ਼ਨ।
ਹਾਂਜੀ, ਅਸੀਂ ਆਉਣਾ ਸੀ ਅੱਜ ਭੈਣ ਕੇ ਪਿੰਡ, ਤੇ ਭੈਣ ਕੇ ਪਿੰਡ ਬਈ ਜੀ ਅਸੀਂ ਗਏ ਆ, ਠੀਕ ਹੈ, ਤੇ ਘਰੇ ਖੜੇ ਆ ਤੇ ਠੀਕ ਹੈ, ਭੈਣ ਘਰੇ ਹੈ ਨਹੀਂ ਵੈਸੇ, ਹਨਾ। ਉਹ ਕੰਮ ਕਰਦੇ ਆ ਮੇਲਿਆਂ ਦਾ, ਮੇਲੇ ਲਾਉਂਦੇ ਆ, ਤੇ ਉਹ ਮੇਲਿਆਂ ਦੇ ਵਿੱਚ ਗਏ ਹੋਏ ਆ, ਮੇਲੇ 'ਚ ਗਏ ਆ, ਹਨਾ। ਇੱਥੇ ਹੈਗੇ ਆ ਬੱਚੇ ਤੇ ਆਪਾਂ, ਠੀਕ ਹੈ ਜੀ, ਹੋ ਸਕਦਾ ਉਹ ਅੱਜ ਆ ਵੀ ਜਾਣ, ਹਨਾ, ਇਹ ਗੱਲ ਦਾ ਨਹੀਂ ਪਤਾ, ਕਿਉਂਕਿ ਉਹ ਕਹਿੰਦੇ ਸੀ ਵੀ ਮੇਲਾ ਅਸੀਂ ਅੱਗੇ ਲਾਉਣ ਜਾਣਾ, ਸ਼ਾਇਦ ਅੱਜ ਉਹ ਆ ਜਾਣ, ਇੱਥੇ ਆ ਵੀ ਸਕਦੇ, ਹਨਾ। ਤੇ ਬਾਕੀ ਆ ਬੱਚੇ ਹੈਗੇ ਆ, ਆ ਫਿਰਦਾ ਜੀ ਸਾਡਾ ਮੰਨਾ ਸਿਓ, ਠੀਕ ਹੈ ਜੀ। ਤੇ ਨਾਲ ਹੀ ਦੂਜਾ ਵੇਖਦੇ ਆ ਵੀ ਕੀ ਕਰੀ ਜਾਂਦੇ ਆ ਇਹ, ਕੁੰਡੇ ਕਾਂਡੇ ਜੇ ਖੜਕਾਈ ਜਾਂਦੇ, ਮੈਨੂੰ ਲੱਗਦਾ ਵੀ ਕੋਈ ਸਬਜ਼ੀ ਬਣਾਉਂਦੇ ਨੇ, ਹਨਾ। ਤੇ ਆਪਾਂ ਠੀਕ ਆ ਜੀ ਕਰਦੇ ਆ। ਹਾਂਜੀ, ਆਹ ਕੁੱਟ ਰਹੀ ਹੈ ਜੀ ਮਸਾਲਾ, ਹਨਾ। ਇਹ ਨਾ ਸੋਚੋ ਜੇ ਮੀਟ ਬਣਾਉਣਾ, ਮੀਟ ਨਹੀਂ ਬਣਾਉਣਾ ਹੈਗਾ, ਅਸੀਂ ਬਣਾਉਣੀਆਂ ਸੋਇਆਬੀਨ ਦੀਆਂ ਬੜੀਆਂ, ਠੀਕ ਹੈ। ਤੇ ਮਸਾਲਾ ਕੁੱਟੀ ਜਾਂਦੇ ਆ, ਤਿਆਰੀ ਵੈਸੇ ਮੀਟ ਵਾਲੀ ਹੈ, ਪਰ ਮੀਟ ਅਸੀਂ ਬਣਾਉਣਾ ਨਹੀਂ, ਠੀਕ ਹੈ ਜੀ। ਅਸੀਂ ਬਣਾਉਣਾ ਸੋਇਆਬੀਨ ਦੀਆਂ ਬੜੀਆਂ, ਠੀਕ ਹੈ। ਮਸਾਲਾ ਬਣੀ ਜਾਂਦਾ ਤੇ ਸਬਜ਼ੀ ਸੁਬਜ਼ੀ ਬਣਾਉਣ ਦੀ ਤਿਆਰੀ ਹੈ। ਇੱਧਰ ਪਏ ਆਲੂ ਕੱਟੇ ਪਏ ਆ ਤੇ ਇੱਧਰਲੇ ਪਾਸੇ ਆਹ ਵੈਸੇ ਸਾਰਾ ਕੁਛ ਇਹਨਾਂ ਨੇ ਸ਼ਾਇਦ ਲਾ ਕੇ ਰੱਖਿਆ ਪਿਆ, ਠੀਕ ਹੈ। ਤੇ ਬਾਕੀ ਆਹ ਦੇਖ ਲਓ, ਤੇ ਅਸੀਂ ਕੱਟੀ ਜਾਂਦੇ ਹਾਂ ਜੀ, ਨਾ ਕੱਟੀ ਨਹੀਂ ਜਾਂਦੇ ਭਾਈ, ਇਹ ਅਸੀਂ ਕੁੱਟੀ ਜਾਂਦੇ ਹਾਂ ਮਸਾਲਾ, ਠੀਕ ਹੈ, ਬਣਾਉਣੇ ਆ।
सोयाबीन ऑयल से, क्योंकि हर सोयाबीन में नहीं होता। और भारी सिर्फ इमामी अल्ट्रालाइट है सबसे लाइट, सबसे कम अब्जॉर्प्शन, कम चिपचिपा और हल्का, उम्मीद से ज्यादा light.
ਤੇ
Emami healthy and tasty.
ਆਹ ਖੜਾ ਸੀ ਸਾਡਾ ਬਦਮਾਸ਼, ਇੱਧਰ ਮੂੰਹ ਕਰ ਓਏ, ਇੱਧਰ ਕਰ ਲਾ ਮੂੰਹ। ਇਹਨੂੰ ਮੋਹਪ੍ਰੀਤ ਕਹਿੰਦੇ ਆ, ਤੇ ਪਰ ਇਹ ਮੋਹ ਤਾਂ ਬਿਲਕੁਲ ਨਹੀਂ ਲੈਂਦਾ ਨਾ। ਆਹ ਵੇਖੋ ਯਾਰ, ਵੇਖ ਦੰਦ ਕੱਢਦਾ ਫਿਰਦਾ ਨਾ। ਹੋਰ ਠੀਕ ਆ ਜੀ।